ਅੱਜ ਦੇ ਇਸ ਵਿਚਾਰ ਚਰਚਾ ਪ੍ਰੋਗਰਾਮ ਵਿੱਚ ਮੈਂ ਡਾਕਟਰ ਆਸਾ ਸਿੰਘ ਘੁੰਮਣ ਆਪ ਸਭ ਨੂੰ ਜੀ ਆਇਆਂ ਕਹਿੰਦਾ। ਅੱਜ ਦਾ ਵਿਸ਼ਾ ਹੈ ਸਾਹਿਤ ਨੂੰ ਪ੍ਰਫੁੱਲਤ ਕਰਨ ਵਿੱਚ ਸਾਹਿਤਿਕ ਸਭਾਵਾਂ ਦੀ ਭੂਮਿਕਾ। ਔਰ ਇਸ ਵਿਚਾਰ ਚਰਚਾ 'ਚ ਮੇਰੇ ਨਾਲ ਹਨ ਸਤਨਾਮ ਮਾਣਕ ਜੀ, ਜੋ ਕਿ ਮੀਡੀਆ ਵਿੱਚ ਹੋਣ ਕਰਕੇ ਪੰਜਾਬ ਤੇ ਪੰਜਾਬੋਂ ਬਾਹਰ ਵੀ, ਈਵਨ ਪੰਜਾਬੀ ਸਾਹਿਤ ਵਿੱਚ ਖਾਸ ਤੌਰ 'ਤੇ ਜੋ ਉਤਰਾਅ ਚੜ੍ਹਾਅ ਆਉਂਦੇ ਰਹੇ ਨੇ ਜਾਂ ਆ ਰਹੇ ਨੇ, ਉਹਨਾਂ ਬਾਰੇ ਇਹ ਬਾਖੂਬੀ ਜਾਣਦੇ ਨੇ। ਮੇਰੇ ਨਾਲ ਦੂਸਰੇ ਜੋ ਅੱਜ ਦੀ ਵਿਚਾਰ ਚਰਚਾ ਦੇ ਵਿੱਚ ਸਾਹਿਤਕਾਰ ਸ਼ਾਮਲ ਨੇ ਸੁਰਜੀਤ ਜੱਜ ਜੀ, ਪ੍ਰਾਧਿਆਪਕ ਹੋਣ ਦੇ ਨਾਲ ਨਾਲ ਪ੍ਰਗਤੀਵਾਦੀ ਕਹੀ ਜਾਂਦੀ ਕਵਿਤਾ ਦੇ ਵਿੱਚ ਸ਼੍ਰੋਮਣੀ ਕਵੀ ਵੀ ਸਨਮਾਨਿਤ ਹੋ ਚੁੱਕੇ ਨੇ ਔਰ ਕੇਂਦਰੀ ਲੇਖਕ ਸਭਾ, ਪ੍ਰਗਤੀਸ਼ੀਲ ਜੋ ਲਿਖਾਰੀ ਸੰਘ ਹੈ ਔਰ ਜਿਹੜੀ ਪ੍ਰੋਗਰੈਸਿਵ ਰਾਈਟਰਸ ਐਸੋਸੀਏਸ਼ਨ ਹੈ ਉਹਦੇ ਜਨਰਲ ਸਕੱਤਰ ਦੇ ਤੌਰ 'ਤੇ ਜਿੱਥੇ ਇਹ ਪੰਜਾਬ ਦੀਆਂ ਸਭਾਵਾਂ ਨਾਲ ਸੰਬੰਧਿਤ ਨੇ, ਉੱਥੇ ਇਹ ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਵਿੱਚ ਵੀ ਜਿਹੜਾ ਪ੍ਰਗਤੀਵਾਦੀ ਲਹਿਰ ਹੈ ਉਹਦੇ ਨਾਲ ਜਿਹੜੀਆਂ ਸਭਾਵਾਂ ਜੁੜੀਆਂ ਨੇ ਉਹਨਾਂ ਦਾ ਇਹਨਾਂ ਨੂੰ ਤਜਰਬਾ ਹੈ। ਇਸ ਵਿਚਾਰ ਚਰਚਾ ਵਿੱਚ ਜੋ ਤੀਸਰੇ ਵਿਦਵਾਨ ਸਾਹਿਤਕਾਰ ਸਾਡੇ ਨਾਲ ਬੈਠੇ ਹਨ ਉਹ ਹਨ ਜਸਪਾਲ ਮਾਨਖੇੜਾ ਜੀ, ਜੋ ਕਿ ਪ੍ਰਮੁੱਖ ਤੌਰ 'ਤੇ ਨਾਵਲਕਾਰ ਅਤੇ ਕਹਾਣੀਕਾਰ ਹਨ ਔਰ ਇਹ ਜਿੱਥੇ ਪੰਜਾਬੀ ਸਾਹਿਤ ਸਭਾ ਬਠਿੰਡਾ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਨੇ, ਉੱਥੇ ਇਹ ਦੇਸ਼ ਪੱਧਰ 'ਤੇ ਵੀ ਜਿਹੜੀ ਸਾਡੀ ਦਿੱਲੀ ਸਾਹਿਤ ਅਕੈਡਮੀ ਹੈ ਉਹਦੇ ਸਲਾਹਕਾਰ ਨੇ। ਸੋ ਅੱਜ ਦੇ ਜਿਹੜੇ ਸਾਡੇ ਸਾਹਿਤ ਸਭਾਵਾਂ ਨਾਲ ਸੰਬੰਧਿਤ ਜੁੜੇ ਸਰੋਕਾਰ ਨੇ, ਅਸੀਂ ਉਹਨਾਂ ਦੀ ਵਿਚਾਰ ਚਰਚਾ ਛੇੜਨ ਦੇ ਆਰੰਭ ਵਿੱਚ ਜਾਣਨਾ ਚਾਹਾਂਗੇ ਸਤਨਾਮ ਮਾਣਕ ਜੀ ਪਾਸੋਂ ਕਿ ਇਹ ਕੀ ਮਕਸਦ ਲੈ ਕੇ ਸਾਹਿਤ ਸਭਾਵਾਂ ਜਿਹੜੀਆਂ ਨੇ ਉਹਨਾਂ ਦੇ ਗਠਨ ਕੀਤੇ ਗਏ ਸਨ ਔਰ ਇਹਨਾਂ ਦਾ ਜਿਹੜਾ ਪਿਛੋਕੜ ਹੈ ਉਹਦੇ 'ਤੇ ਸਰਸਰੀ ਜਿਹੀ ਝਾਤ ਜੇ ਪਾਈ ਜਾਵੇ ਤੇ ਫੇਰ ਹੀ ਅਸੀਂ ਅੱਜ ਦੇ ਸੰਦਰਭ ਵਿੱਚ ਜਾਣ ਸਕਾਂਗੇ ਕਿ ਪਹਿਲਾ ਮਕਸਦ ਕੀ ਸੀ, ਮੰਤਵ ਕੀ ਸੀ ਤੇ ਉਸ ਮੰਤਵ ਜਾਂ ਮਕਸਦ ਨੂੰ ਪੂਰਾ ਕਰਨ ਵਿੱਚ ਜੇ ਕਾਮਯਾਬ ਰਹੀਆਂ ਤੇ ਉਹਦੇ ਕੀ ਕਾਰਨ ਸਨ, ਜੇ ਨਾਕਾਮਯਾਬ ਹਨ ਤੇ ਉਹਦੇ ਕੀ ਕਾਰਨ ਨੇ, ਉਹਨਾਂ ਬਾਰੇ ਅੱਗੋਂ ਵਿਚਾਰ ਚਰਚਾ ਚੱਲੇਗੀ। ਮਾਣਕ ਸਾਹਿਬ।
ਘੁੰਮਣ ਜੀ, ਅੱਜ ਅਸੀਂ ਬੜੇ ਮਹੱਤਵਪੂਰਨ ਵਿਸ਼ੇ 'ਤੇ ਗੱਲ ਕਰ ਰਹੇ ਹਾਂ। ਦੇਸ਼ ਪੱਧਰ 'ਤੇ ਵੀ, ਪੰਜਾਬ ਦੀ ਪੱਧਰ 'ਤੇ ਵੀ ਇਹ ਸਾਹਿਤ ਸਭਾਵਾਂ ਨੇ ਜਿਹੜਾ ਬਹੁਤ ਵੱਡਾ ਰੋਲ ਅਦਾ ਕੀਤਾ ਇੱਕ ਬਿਹਤਰ ਸਮਾਜ ਦੀ ਸਿਰਜਣਾ ਵਿੱਚ। ਜਿਹੜੀ ਪ੍ਰਗਤੀਸ਼ੀਲ ਲਹਿਰ ਕੌਮਾਂਤਰੀ ਪੱਧਰ 'ਤੇ ਹੋਂਦ 'ਚ ਆਈ, ਉਹਦੇ ਪ੍ਰਭਾਵ ਅਧੀਨ ਭਾਰਤ ਦੇ ਵਿੱਚ ਵੀ ਜਿਹੜੀਆਂ ਪ੍ਰਗਤੀਵਾਦੀ ਪਾਰਟੀਆਂ ਵੀ ਬਣੀਆਂ। ਪ੍ਰਗਤੀਵਾਦੀ ਪਾਰਟੀਆਂ ਦੇ ਇੱਕ ਹਿੱਸੇ ਵਜੋਂ ਜਾਂ ਉਹਨਾਂ ਦੇ ਪ੍ਰਭਾਵ ਅਧੀਨ ਜਿਹੜਾ ਕੌਮੀ ਪੱਧਰ 'ਤੇ ਵੀ ਅਤੇ ਪੰਜਾਬ ਦੀ ਪੱਧਰ 'ਤੇ ਵੀ ਸਾਹਿਤਕ ਸੰਗਠਨ ਹੋਂਦ ਵਿੱਚ ਆਏ। ਕੌਮੀ ਪੱਧਰ 'ਤੇ ਪ੍ਰਗਤੀਸ਼ੀਲ ਲੇਖਕ ਸੰਘ ਹੋਂਦ 'ਚ ਆਇਆ, ਜਿਹਦੇ 'ਚ ਫਿਲਮਾਂ ਦੇ ਜਿਹੜੇ ਵੱਡੇ ਵੱਡੇ ਕਲਾਕਾਰ, ਫਿਲਮ ਕਥਾ ਲਿਖਣ ਵਾਲੇ ਸ਼ਾਇਰ, ਉਹ ਉਹਦੇ ਮੈਂਬਰ ਬਣੇ। ਇਸੇ ਹੀ ਤਰ੍ਹਾਂ ਪੰਜਾਬ 'ਚ ਜਿਹੜੀ ਆ ਕੇਂਦਰੀ ਲੇਖਕ ਸਭਾ ਬਣੀ ਅਤੇ ਉਹਦੇ ਵਿੱਚ ਵੀ ਵੱਡੇ ਵੱਡੇ ਲੇਖਕ ਜਿਹੜੇ ਆ, ਸਾਹਿਤਕਾਰ ਉਹਦੇ ਮੈਂਬਰ ਬਣੇ। ਅਤੇ ਅੱਗੇ ਜਿਹੜੀ ਸਾਡੀ ਕੇਂਦਰੀ ਪੰਜਾਬੀ ਲੇਖਕ ਸਭਾ ਬਣੀ, ਉਹਨੇ ਵੱਖ-ਵੱਖ ਥਾਵਾਂ 'ਤੇ ਪੰਜਾਬ ਦੇ ਸ਼ਹਿਰਾਂ ਅਤੇ ਵੱਡੇ ਪਿੰਡਾਂ 'ਚ ਆਪਣੇ ਯੂਨਿਟ ਇਕਾਈਆਂ ਬਣਾਈਆਂ। ਇਸ ਤਰ੍ਹਾਂ ਇੱਕ ਕੌਮੀ ਪੱਧਰ ਤੋਂ ਲੈ ਕੇ ਪੰਜਾਬ ਪੱਧਰ ਤੱਕ, ਪੰਜਾਬ ਪੱਧਰ ਤੋਂ ਵੱਡੇ ਕਸਬਿਆਂ ਅਤੇ ਪਿੰਡਾਂ ਤੱਕ ਜਿਹੜੀਆਂ ਸਾਹਿਤ ਸਭਾਵਾਂ ਹੋਂਦ ਵਿੱਚ ਆਈਆਂ। ਇਹਨਾਂ ਲਈ ਜਿਹੜੀ ਪ੍ਰੇਰਨਾਦਾਇਕ ਗੱਲ ਇਹ ਸੀ ਕਿ ਇੱਕ ਬਿਹਤਰ ਸਮਾਜ, ਇੱਕ ਬਿਹਤਰ ਰਾਜ, ਇੱਕ ਸਮਾਨਤਾ ਵਾਲਾ ਸਮਾਜਿਕ ਅਤੇ ਰਾਜਨੀਤਿਕ ਪ੍ਰਬੰਧ ਅਸੀਂ ਸਿਰਜਣਾ, ਉਹਦੇ ਲਈ ਸਾਰਿਆਂ ਨੇ ਕੰਮ ਕਰਨਾ ਅਤੇ ਉਹਦੇ ਵਿੱਚ ਆਪਣੇ ਇਤਿਹਾਸ, ਆਪਣੇ ਸੱਭਿਆਚਾਰ ਤੋਂ ਪ੍ਰੇਰਨਾ ਲੈਂਦਿਆਂ ਹੋਇਆਂ ਉਹਦੇ ਵਿੱਚ ਅਸੀਂ ਆਪਣਾ ਹਿੱਸਾ ਪਾਉਣਾ। ਇਸ ਪ੍ਰਗਤੀਸ਼ੀਲ ਲਹਿਰ ਨੇ ਜਿਹੜਾ ਬਹੁਤ ਸਾਰੇ ਲੇਖਕ, ਬਹੁਤ ਸਾਰੇ ਸਾਹਿਤਕਾਰ ਜਿਹੜੇ ਆ, ਬਹੁਤ ਸਾਰੇ ਸ਼ਾਇਰ ਪੈਦਾ ਕੀਤੇ। ਇਸ ਤਰ੍ਹਾਂ ਇਹ ਸਿਲਸਿਲਾ ਪੰਜਾਬ ਦੇ ਵਿੱਚ ਅੱਗੇ ਵਧਿਆ ਔਰ ਇਹਨੇ ਬਿਨਾਂ ਸ਼ੱਕ ਮੈਂ ਕਹਿ ਸਕਦਾ ਕਿ ਬਹੁਤ ਸਾਰੇ ਚੰਗੇ ਸ਼ਾਇਰ, ਬਹੁਤ ਸਾਰੇ ਚੰਗੇ ਨਾਵਲਕਾਰ, ਬਹੁਤ ਸਾਰੇ ਚੰਗੇ ਕਹਾਣੀਕਾਰ, ਬਹੁਤ ਸਾਰੇ ਸ਼ਾਇਰ ਜਿਹੜੇ ਆ ਉਹ ਉਹਨੇ ਪੈਦਾ ਕੀਤੇ।
ਜੀ ਜੱਜ ਸਾਹਿਬ, ਮੈਂ ਜਾਣਨਾ ਚਾਹਾਂਗਾ ਕਿ ਜਿਵੇਂ ਮਾਣਕ ਸਾਹਿਬ ਨੇ ਗੱਲ ਕੀਤੀ ਹੈ ਔਰ ਅਸੀਂ ਸਾਹਿਤ ਵਿੱਚ ਅਕਸਰ ਕਹਿੰਦੇ ਹਾਂ ਕਿ ਸਾਹਿਤ ਜਾਂ ਈਵਨ ਸਾਹਿਤ ਤੋਂ ਵੀ ਅੱਗੇ ਜਿਹੜਾ ਹੁਨਰ ਹੈ, ਕਲਾ ਹੈ, ਆਰਟ ਫਾਰ ਆਰਟ ਸੇਕ ਅਤੇ ਆਰਟ ਫਾਰ ਲਾਈਫ ਸੇਕ। ਔਰ ਪ੍ਰਗਤੀਸ਼ੀਲ ਸਭਾਵਾਂ ਜਿਹੜੀਆਂ ਨੇ ਉਹ ਖਾਸ ਤੌਰ 'ਤੇ ਦੂਜੇ ਮੁੱਦੇ ਨਾਲ ਜੁੜੀਆਂ ਕਿ ਜੋ ਵੀ ਕਲਾ ਹੈ, ਸਾਹਿਤ ਹੈ, ਉਹਦਾ ਮਕਸਦ ਸਿਰਫ ਸਵੈ ਪ੍ਰਗਟਾਵਾ ਨਹੀਂ ਹੋਣਾ ਚਾਹੀਦਾ, ਉਹਦੇ ਵਿੱਚ ਸਮਾਜ ਦੀ ਬਿਹਤਰੀ ਵਾਸਤੇ ਉਸ ਨੇ ਇੱਕ ਨੈਰੇਟਿਵ ਸਥਾਪਿਤ ਕਰਨਾ। ਔਰ ਇਹ ਜਿਹੜੀਆਂ ਸਾਹਿਤ ਸਭਾਵਾਂ ਸਨ ਬਹੁਤ ਸਾਰੀਆਂ, ਟੂ ਬਿਗਿਨ ਵਿਦ, ਜਿਵੇਂ ਕਿ ਸਾਡੀ ਪਹਿਲਾਂ ਵੀ ਗੱਲ ਹੋ ਰਹੀ ਸੀ, ਉਹ ਪ੍ਰਗਤੀਸ਼ੀਲ ਲਹਿਰ ਦੇ ਵਿੱਚੋਂ ਉਪਜੀਆਂ। ਸੋ ਉਹਨਾਂ ਦਾ ਕੀ ਮੰਤਵ ਸੀ ਅਤੇ ਖਾਸ ਤੌਰ 'ਤੇ ਕਿਹੜੀਆਂ ਵਿਧਾਵਾਂ ਸਨ ਸਾਹਿਤ ਦੀਆਂ ਵਿਧਾਵਾਂ ਦੇ ਵਿੱਚੋਂ ਜਿਹੜੀਆਂ ਵਿਧਾਵਾਂ ਨੂੰ ਅਪਣਾਉਂਦਿਆਂ ਹੋਇਆਂ ਲੋਕਾਂ ਦੇ ਵਿੱਚ ਚੇਤਨਾ ਲਿਆਉਣ ਦੀ ਕੋਸ਼ਿਸ਼ ਕੀਤੀ ਗਈ?
ਜੀ ਘੁੰਮਣ ਸਾਹਿਬ, ਇਸ ਤਰ੍ਹਾਂ ਹੈ, ਇਹ ਪ੍ਰਗਤੀਸ਼ੀਲ ਲੇਖਕ ਸੰਘ ਉੱਨੀ ਸੌ ਛੱਤੀ 'ਚ ਇੱਥੇ ਆਪਣੇ ਹੋਂਦ 'ਚ ਆਉਂਦਾ ਹੈ, ਮੁਨਸ਼ੀ ਪ੍ਰੇਮ ਚੰਦ ਉਹਨਾਂ ਦੀ ਅਗਵਾਈ 'ਚ। ਪਰ ਇਹ ਨਹੀਂ ਕਿ ਉਦੋਂ ਪਹਿਲਾਂ ਸਾਡੇ ਕੋਲ ਸਾਹਿਤ ਦੇ ਖੇਤਰ 'ਚ ਕੰਮ ਕਰਨ ਵਾਲੇ ਲੋਕ ਜਾਂ ਸੰਸਥਾਵਾਂ ਨਹੀਂ ਸਨ, ਉਦੋਂ ਹੋਰ ਵੀ ਸੀ। ਮੈਂ ਤਾਂ ਇਸ ਤੋਂ ਬਹੁਤ ਪਿੱਛੇ ਦੇਖੀਏ ਤਾਂ ਜਦੋਂ ਮੱਧਕਾਲ 'ਚ ਸਾਡੇ ਜਿਹੜੇ ਲੇਖਕ ਲਿਖ ਰਹੇ ਸੀ ਤਾਂ ਤੁਸੀਂ ਦੇਖੋ ਕਿ ਉਹਨਾਂ ਨੇ ਵੀ ਆਪਣੇ ਕੁਝ ਸੰਸਥਾਗਤ ਰੂਪ ਪੈਦਾ ਕੀਤੇ ਹੋਏ ਸੀ।
ਹੂੰ
ਅਸੀਂ ਦੇਖਦੇ ਕਿ ਕਬੀਰ ਜੀ ਜਦੋਂ ਸਿਰਫ ਲਿਖਦੇ ਨਹੀਂ ਸੀ ਆਪਣੇ ਦੋਹੇ, ਪਿੰਡਾਂ ਦੇ ਵਿੱਚ ਦੂਰ ਦੁਰਾਡੇ ਜਾ ਕੇ ਉਹ ਆਪਣੇ ਬਹੁਤ ਸਾਰੇ ਦਸ ਵੀਹ ਸਾਥੀਆਂ ਨਾਲ ਉਹਨਾਂ ਦਾ ਪ੍ਰਚਾਰ ਵੀ ਕਰਦੇ ਸੀ।
ਹੂੰ
ਇਹ ਇਹ ਮਸਲਾ ਆ। ਅਤੇ ਇਹ ਪ੍ਰਗਤੀਸ਼ੀਲ ਲੇਖਕ ਸੰਘ ਜਦੋਂ ਅਸੀਂ ਕਹਿ ਰਹੇ ਹਾਂ, ਪੰਜਾਬ ਦੇ ਵਿੱਚ ਜਿਹੜੀ ਲਹਿਰ ਸੀ ਪ੍ਰਗਤੀਸ਼ੀਲਤਾ ਦੀ, ਉਹਦਾ ਬਹੁਤ ਪੱਕਾ ਪੀਡਾ ਇਤਿਹਾਸ ਹੈ ਸਾਡੇ ਕੋਲ, ਅਸੀਂ ਉਹਨੂੰ ਆਪਣੇ ਮੱਧਕਾਲ ਤੱਕ ਲਿਜਾ ਸਕਦੇ ਹਾਂ। ਪੰਜਾਬ ਵਿੱਚ ਇਸ ਸੰਸਥਾ ਦਾ ਜਿਹੜਾ ਕਾਰਜਕਾਰੀ ਸੀ ਉਹ ਕੇਂਦਰੀ ਪੰਜਾਬੀ ਲੇਖਕ ਸਭਾ ਨੇ ਕੀਤੀ।
ਹਾਂ, ਸਾਹਿਤ ਸਭਾਵਾਂ 'ਤੇ ਆਉਂਦਾ।
ਕੇਂਦਰੀ ਪੰਜਾਬੀ ਲੇਖਕ ਸਭਾ ਦਾ ਇਸ ਖੇਤਰ ਵਿੱਚ ਬਹੁਤ ਵੱਡਾ ਯੋਗਦਾਨ। ਪੰਜਾਬੀ ਦਾ ਕੋਈ ਵੀ ਵੱਡਾ ਲੇਖਕ, ਪ੍ਰੀਤ ਲੜੀ ਹੁਣਾਂ ਤੋਂ ਲੈ ਲਓ, ਨਾਨਕ ਸਿੰਘ ਹੁਣਾਂ ਤੋਂ ਲੈ ਲਓ, ਹੋਰ ਅੱਗੇ ਅੱਜ ਤੱਕ ਆਪਾਂ ਕਮਲ ਸਾਹਿਬ ਹੈ, ਡਾਕਟਰ ਜਗਤਾਰ ਹੈ, ਸੁਰਜੀਤ ਪਾਤਰ ਹੈ, ਸਾਰੇ ਇਸ ਖੇਤਰ ਦੇ ਇਹਨਾਂ ਦੇ ਨਾਲ ਜੁੜੇ ਰਹੇ ਆ ਕਿਸੇ ਨਾ ਕਿਸੇ ਰੂਪ 'ਚ। ਹੁਣ ਮੈਂ ਜਿਹੜਾ ਗੱਲ ਕਰਨੀ ਚਾਹੁੰਦਾ ਕਿ ਇਹ ਕਿਸੇ ਇੱਕ ਸਾਹਿਤਕ ਵਿਧਾ ਦੀ ਲਹਿਰ ਨਹੀਂ ਸੀ ਜਾਂ ਇੱਕ ਸਾਹਿਤਕ ਵਿਧਾ ਨੂੰ ਪ੍ਰਮੋਟ ਕਰਨ ਲਈ ਜਾਂ ਉਹਨੂੰ ਪਲੇਟਫਾਰਮ ਦੇਣ ਲਈ, ਉਹਨੂੰ ਮੰਚ ਦੇਣ ਲਈ ਕੇਂਦਰੀ ਸਭਾ ਕੰਮ ਨਹੀਂ ਸੀ ਕਰ ਰਹੀ। ਇਹ ਇੱਕ ਸਾਹਿਤਕ ਲਹਿਰ ਉਸਾਰਨ ਵਿੱਚ ਕੰਮ ਕਰ ਰਹੀ ਸੀ ਤੇ ਸਾਹਿਤਕਾਰਾਂ ਦੇ ਅੰਦਰ ਇੱਕ ਰਾਜਨੀਤਿਕ, ਸਮਾਜਿਕ, ਇਤਿਹਾਸਕ ਚੇਤਨਾ ਤੇ ਸਭ ਤੋਂ ਉੱਪਰ ਇੱਕ ਵਿਚਾਰਧਾਰਕ ਚੇਤਨਾ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਹੁਣ ਇਹਦੇ ਅੱਗੇ ਬਹੁਤ ਸਾਰੀਆਂ ਸਭਾਵਾਂ ਕੇਂਦਰੀ ਸਭਾ ਦੇ ਪ੍ਰਭਾਵ ਨਾਲ ਪੈਦਾ ਹੋਈਆਂ। ਕੁਝ ਸਭਾਵਾਂ ਕੇਂਦਰੀ ਸਭਾ ਬਣਨ ਤੋਂ ਪਹਿਲਾਂ ਵੀ ਕਾਰਜਸ਼ੀਲ ਸੀ, ਉਹ ਵੀ ਉਹਦੇ ਨਾਲ ਜੁੜੀਆਂ। ਤਾਂ ਸਭ ਤੋਂ ਵੱਡਾ ਕਾਰਜ ਇਹਨਾਂ ਨੇ ਨਵੇਂ ਲੇਖਕਾਂ ਨੂੰ ਉਤਸ਼ਾਹਿਤ ਕਰਨ ਲਈ, ਉਹਨਾਂ ਲਈ ਇੱਕ ਤਰ੍ਹਾਂ ਨਾਲ ਵਰਕਸ਼ਾਪਿੰਗ ਕਰਨ ਲਈ, ਉਹਨਾਂ ਦੀ ਉਹਨਾਂ ਨੂੰ ਟ੍ਰੇਨਡ ਕਰਨ ਨੂੰ ਜਿਹਨੂੰ ਕਹਿੰਦੇ ਆ। ਕਿਸੇ ਵੀ ਸਾਹਿਤ ਦੇ ਦੋ ਰੂਪ ਹੈ, ਇੱਕ ਤੇ ਬੰਦਾ ਨੇਚਰ ਚੋਂ, ਆਲੇ ਦੁਆਲੇ ਚੋਂ, ਸਮਾਜਿਕ ਸਰੋਕਾਰਾਂ ਚੋਂ, ਦੂਜਾ ਹੈ ਕਿ ਉਹਦੇ ਲਈ ਇੱਕ ਬਹੁਤ ਖੂਬਸੂਰਤ ਹੁਨਰ ਵੀ ਹੋਣਾ ਚਾਹੀਦਾ। ਕੇਂਦਰੀ ਸਭਾ ਨੇ ਜਾਂ ਦੂਜੀਆਂ ਸਭਾਵਾਂ ਨੇ ਸਮਾਜਿਕ ਸਰੋਕਾਰਾਂ ਦਾ ਦਾਇਤਵ ਨਿਭਾਉਣ ਦੇ ਨਾਲ ਨਾਲ ਲੇਖਕਾਂ ਨੂੰ ਜਿਹੜਾ ਸਾਹਿਤਕ ਰੂਪਾਂ ਪ੍ਰਤੀ ਸੁਚੇਤ ਕਰਨ ਤੇ ਉਹਨਾਂ ਦੇ ਪ੍ਰਤੀ ਉਹਨਾਂ ਨੂੰ ਜਿਹੜਾ ਇੱਕ ਮੰਚ ਮੁਹੱਈਆ ਕਰਨ 'ਤੇ ਵੀ ਯੋਗਦਾਨ ਪਾਇਆ।
ਮਾਨਖੇੜਾ ਸਾਹਿਬ, ਤੁਸੀਂ ਮੁੱਖ ਤੌਰ 'ਤੇ ਨਾਵਲਕਾਰ ਹੋ, ਕਹਾਣੀਕਾਰ ਹੋ, ਲੇਕਿਨ ਆਮ ਤੌਰ 'ਤੇ ਸਾਹਿਤ ਸਭਾਵਾਂ 'ਤੇ ਗਿਲਾ ਸ਼ਿਕਵਾ ਹੁੰਦਾ ਕਿ ਇਹਨਾਂ ਦਾ ਜਿਹੜਾ ਫੋਕਸ ਹੈ ਉਹ ਕਵਿਤਾ 'ਤੇ ਰਹਿੰਦਾ ਜਾਂ ਕਵੀ ਦਰਬਾਰਾਂ 'ਤੇ ਹੀ ਰਹਿੰਦਾ। ਨਾਵਲ ਨੂੰ, ਕਹਾਣੀਕਾਰ ਜਾਂ ਕਹਾਣੀ ਦੀ ਵਿਧਾ ਨੂੰ, ਨਾਟਕ ਦੀ ਵਿਧਾ ਨੂੰ ਇਹ ਸਾਹਿਤ ਸਭਾਵਾਂ ਕਿੱਦਾਂ ਪ੍ਰਮੋਟ ਕਰਦੀਆਂ ਨੇ ਜਾਂ ਕਰ ਸਕਦੀਆਂ ਨੇ, ਜਾਂ ਅਜੋਕਾ ਦ੍ਰਿਸ਼ ਕੀ ਹੈ?
ਘੁੰਮਣ ਸਾਹਿਬ, ਤੁਹਾਡਾ ਜਿਹੜਾ ਸਵਾਲ ਹੈਗਾ ਕਿ ਜਿਹੜੀਆਂ ਸਾਹਿਤ ਸਭਾਵਾਂ ਕਵੀ ਦਰਬਾਰਾਂ ਵੱਲ ਕਿਉਂ ਬੇਸਡ ਨੇ, ਉਸ ਦਾ ਮੈਂ ਇਹੀ ਕਹਿਣਾ ਚਾਹਾਂਗਾ ਕਿ ਜੋ ਵੀ ਲੇਖਕ ਹੈ ਉਹ ਆਪਣੇ ਮੁੱਢਲੇ ਰੂਪ ਵਿੱਚ ਉਹ ਕਵੀ ਹੁੰਦਾ ਹੈਗਾ। ਕਵੀ ਦੇ ਤੌਰ 'ਤੇ ਉਹ ਆਪਣੀ ਜਿਹੜੀ ਲਿਖਣ ਦੀ ਪ੍ਰਕਿਰਿਆ ਉਹ ਸ਼ੁਰੂ ਕਰਦਾ ਹੈ। ਸਾਹਿਤ ਸਭਾਵਾਂ ਜੋ ਵੀ ਪੰਜਾਬ ਵਿੱਚ ਹੁਣ ਤੱਕ ਹਨ ਇਸ ਤੋਂ ਪਹਿਲਾਂ, ਉਹਨਾਂ ਦਾ ਮਨੋਰਥ ਇਹ ਵੀ ਹੈ ਕਿ ਨਵੇਂ ਪੁੰਗਰਦੇ ਲੇਖਕਾਂ ਨੂੰ, ਨਵੇਂ ਜਿਹੜੇ ਸਿਖਾਂਦਰੂ ਮੁੰਡੇ ਕੁੜੀਆਂ ਨੇ ਉਹਨਾਂ ਨੂੰ ਮੰਚ ਮੁਹੱਈਆ ਕਰਾਇਆ ਜਾਵੇ। ਬਹੁਤ ਸਾਰੀਆਂ ਸਭਾਵਾਂ ਵਿੱਚ ਨਵੇਂ ਮੁੰਡੇ ਨੇ ਜਿਹੜੇ ਉਹ ਆਉਂਦੇ ਨੇਗੇ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਕਵੀ ਦਰਬਾਰ ਭਾਵੇਂ ਵੱਧ ਹੁੰਦੇ ਨੇ, ਪਰ ਨਾਲ ਦੀ ਨਾਲ ਗੱਲ ਇਹ ਵੀ ਹੈ ਕਿ ਜਿਹੜੀਆਂ ਸਾਡੀਆਂ ਪੰਜਾਬ ਲੈਵਲ ਦੀਆਂ ਸੰਸਥਾਵਾਂ ਨੇ, ਚਾਹੇ ਉਹ ਕੇਂਦਰੀ ਪੰਜਾਬੀ ਲੇਖਕ ਸਭਾ ਹੈ, ਚਾਹੇ ਉਹ ਪ੍ਰਗਤੀਸ਼ੀਲ ਲੇਖਕ ਸੰਘ ਹੈ, ਚਾਹੇ ਉਹ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਹੈਗਾ। ਇਹ ਕਵੀ ਦਰਬਾਰਾਂ ਦੇ ਨਾਲ ਨਾਲ ਹੋਰ ਇਸ ਕਿਸਮ ਦੇ ਬਹੁਤ ਗਹਿਰ ਗੰਭੀਰ ਸੈਮੀਨਾਰ ਵੀ ਹੁੰਦੇ ਨੇ। ਬਹੁਤ ਗਹਿਰ ਗੰਭੀਰ ਗੱਲਾਂ ਜਿਹੜੀਆਂ ਸਮਾਜ ਦੇ ਦਰਪੇਸ਼ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ 'ਤੇ ਵੀ ਆਵਾਜ਼ ਬੁਲੰਦ ਕੀਤੀ ਜਾਂਦੀ ਹੈ। ਸਾਹਿਤ ਸਭਾਵਾਂ ਕਹਾਣੀ ਦਰਬਾਰ ਅਤੇ ਨਾਵਲਾਂ 'ਤੇ ਵੀ ਵਿਚਾਰ ਚਰਚਾ ਹੁੰਦੀਆਂ ਨੇ। ਪੰਜਾਬ 'ਚ ਇੱਕ ਪਰੰਪਰਾ ਰਹੀ ਹੈ ਦੀਵਾ ਬਲੇ ਸਾਰੀ ਰਾਤ ਦੀ, ਸਮਾਨਾਂਤਰ ਸਾਹਿਤਕ ਜਿਹੜੀ ਕਹਾਣੀ ਚਰਚਾ ਦੀ, ਉਹਦੀ ਵੀ ਪਰੰਪਰਾ ਰਹੀ ਹੈ। ਉਹ ਰਾਮ ਸਰੂਪ ਅਣਖੀ ਹੋਰਾਂ ਦੀ ਜਿਹੜੀ ਪੀੜ੍ਹੀ ਸੀ, ਉਹਨਾਂ ਨੇ ਉਹ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਰਾਮ ਸਰੂਪ ਅਣਖੀ ਹੋਰਾਂ ਨੇ ਅਤੇ ਇੱਥੋਂ ਸਾਡੇ jalandhar ਦੇ ਵੀ ਇੱਕ ਲੇਖਕਾਂ ਨੇ, ਜਿਨ੍ਹਾਂ 'ਚ ਸਵਰਗੀ ਰਜਨੀਸ਼ ਬਹਾਦਰ ਹੋਰੀ ਸੀ, ਉਹਨਾਂ ਨੇ ਡਲਹੌਜੀ ਕਹਾਣੀ ਗੋਸ਼ਟੀਆਂ ਵੀ ਕੀਤੀਆਂ। ਉਹ ਪਰੰਪਰਾ ਅਜੇ ਵੀ ਚੱਲਦੀ ਹੈ। ਪੰਜਾਬ ਵਿੱਚ ਕਹਾਣੀ ਗੋਸ਼ਟੀਆਂ ਵੀ, ਨਾਵਲਾਂ 'ਤੇ ਵੀ ਚਰਚਾ ਹੁੰਦੀ ਹੈ। ਇਹ ਗੱਲ ਤੁਹਾਡੀ ਠੀਕ ਹੈ ਕਿ ਕਵੀ ਦਰਬਾਰਾਂ 'ਤੇ ਵੱਧ ਜ਼ੋਰ ਦਿੱਤਾ ਜਾਂਦਾ, ਪਰ ਉਹ ਨੌਜਵਾਨ ਲੇਖਕਾਂ ਨੂੰ ਉਤਸ਼ਾਹਤ ਕਰਨ ਵਾਸਤੇ ਦਿੱਤਾ ਜਾਂਦਾ ਹੈ।
ਜੀ ਮਾਣਕ ਸਾਹਿਬ, ਮੈਂ ਆਪਣੇ ਤਜਰਬੇ ਤੋਂ ਦੇਖਿਆ, ਕਿਉਂਕਿ ਸਿਰਜਣਾ ਕੇਂਦਰ ਨੂੰ ਮੈਂ ਤਿੰਨ ਸਾਲ ਲੀਹਾਂ 'ਤੇ ਤੋਰਨ ਦੀ ਕੋਸ਼ਿਸ਼ ਕੀਤੀ ਅਤੇ ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਮੁਸ਼ਕਲ ਆਉਂਦੀ ਹੈ ਕਿ ਅੱਜ ਦਾ ਸਾਹਿਤਕਾਰ ਸਾਹਿਤ ਸਭਾ ਤੱਕ ਪਹੁੰਚਣ ਦੀ ਬਜਾਏ ਜਿਹੜੇ ਅੱਜ ਦੇ ਯੁੱਗ ਵਿੱਚ ਡਿਜੀਟਲ ਜਾਂ ਇੰਟਰਨੈਟ ਸਾਧਨ ਨੇ, ਉਹਨਾਂ ਤੱਕ ਆਪਣੇ ਆਪ ਨੂੰ ਸੰਤੁਸ਼ਟ ਕਰਨ ਲੱਗ ਪਿਆ। ਜਿਹੜੀ ਲਿਖਤ ਹੈ, ਕਿਤਾਬਾਂ ਹਨ, ਮੈਗਜ਼ੀਨ ਹਨ, ਅਖਬਾਰ ਹੈ, ਤੁਸੀਂ ਤੇ ਮੀਡੀਆ ਨਾਲ ਜੁੜੇ ਹੋ, ਇਲੈਕਟ੍ਰੋਨਿਕ ਮੀਡੀਆ ਦਾ ਔਰ ਇਸ ਮੀਡੀਆ ਦਾ ਪ੍ਰਭਾਵ ਜਿਹੜਾ, ਜੇ ਉਹਨੂੰ ਅਸੀਂ ਕੰਪੈਰੀਜ਼ਨ ਵਿੱਚ ਲਿਆਈਏ ਤੇ ਐ ਨਹੀਂ ਲੱਗਦਾ ਕਿ ਇਲੈਕਟ੍ਰੋਨਿਕ ਮੀਡੀਆ ਨੇ ਸਹੀ ਮਾਇਨਿਆਂ ਦੇ ਵਿੱਚ ਜਿਹੜਾ ਸਹੀ ਸਾਹਿਤ ਸੀ ਉਸ ਦਾ ਨੁਕਸਾਨ ਕੀਤਾ ਸਭਾਵਾਂ ਦੇ ਮਸਲੇ 'ਚ?
ਘੁੰਮਣ ਜੀ, ਇਹ ਤੁਹਾਡੀ ਗੱਲ ਬੜੀ ਮਹੱਤਵਪੂਰਨ ਹੈ। ਇਹ ਸੋਸ਼ਲ ਮੀਡੀਆ ਇੱਕ ਮਾਧਿਅਮ ਹੈ, ਇਹਦੇ 'ਚ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਅਸੀਂ ਦੂਜਿਆਂ ਨਾਲ ਸ਼ੇਅਰ ਕਰਦੇ ਹਾਂ ਅਤੇ ਬਹੁਤ ਸਾਰੀਆਂ ਮਾੜੀਆਂ ਚੀਜ਼ਾਂ ਵੀ ਕੁਛ ਲੋਕ ਇਹਦੇ 'ਤੇ ਸ਼ੇਅਰ ਕਰ ਰਹੇ ਆ। ਪਰ ਇੱਕ ਪਲੇਟਫਾਰਮ ਹੈ, ਇੱਕ ਮਾਧਿਅਮ ਹੈ, ਇਹਨੂੰ ਮਾਧਿਅਮ ਸਮਝ ਕੇ ਹੀ ਇਹਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ। ਪਰ ਹੋਇਆ ਇਹ ਹੈ ਕਿ ਇਹਨੂੰ ਮਨੁੱਖੀ ਕਮਜ਼ੋਰੀ ਸਮਝ ਲਓ ਜਾਂ ਕਿਸੇ ਵੀ ਢੰਗ ਨਾਲ ਇਹਦੀ ਤੁਸੀਂ ਇੰਟਰਪ੍ਰੀਟੇਸ਼ਨ ਕਰੋ, ਅਸੀਂ ਕਿਸੇ ਮਾਧਿਅਮ ਦੀ ਵਰਤੋਂ ਘੱਟ ਕਰਦੇ ਹਾਂ, ਦੁਰਵਰਤੋਂ ਜ਼ਿਆਦਾ ਕਰਦੇ ਹਾਂ। ਉਹਦੇ 'ਚ ਇਸ ਵੇਲੇ ਹੋਇਆ ਇਹ ਆ ਕਿ ਸੋਸ਼ਲ ਮੀਡੀਆ ਦੇ ਨਾਲ ਪਰਿਵਾਰ ਦੇ ਜਿਹੜੇ ਜੀਅ ਆ, ਇੱਕ ਪਰਿਵਾਰ ਦੇ ਇੱਕ ਘਰ 'ਚ ਰਹਿਣ ਵਾਲੇ ਲੋਕਾਂ ਦਾ ਹੀ ਆਪਸ ਵਿੱਚ ਰਾਬਤਾ ਘੱਟ ਗਿਆ। ਪਰਿਵਾਰ ਦੇ ਵਿੱਚ ਜਿਹੜੇ ਜੇ ਯੰਗ ਨੌਜਵਾਨ ਬੱਚੇ ਆ, ਮਾਂ ਬਾਪ ਆ, ਹਰ ਇੱਕ ਆਪਣਾ ਆਪਣਾ ਮੋਬਾਈਲ ਫੋਨ ਲੈ ਕੇ ਉਹਦੇ ਵਿੱਚ ਗੁੰਮਿਆ ਹੋਇਆ। ਉਹਦੇ 'ਚ ਇੱਕ ਇੱਕ ਟੇਬਲ 'ਤੇ ਬੈਠ ਕੇ ਖਾਣਾ ਖਵਾਉਣ ਲਈ ਵੀ ਜਿਹੜੀ ਘਰ ਦੀ ਔਰਤ ਆ ਉਹਨੂੰ ਬੜੀ ਸਮੱਸਿਆ ਆਉਂਦੀ ਹੈ ਕਿ ਉਹ ਵੀ ਜਿਹੜੇ ਬੱਚੇ ਜਾਂ ਹੋਰ ਪਰਿਵਾਰ ਦੇ ਜੀਅ ਆ, ਉਹ ਚਾਹੁੰਦੇ ਆ ਵੀ ਸਾਡੇ ਕਮਰਿਆਂ 'ਚ ਹੀ ਸਾਨੂੰ ਖਾਣਾ ਮੁਹੱਈਆ ਕਰ ਦਿੱਤਾ ਜਾਵੇ। ਜੇ ਇੱਕ ਟੇਬਲ 'ਤੇ ਬੈਠ ਕੇ ਜਦੋਂ ਤੁਸੀਂ ਖਾਣਾ ਖਾਂਦੇ ਆ ਅਤੇ ਬਹੁਤ ਸਾਰੀਆਂ ਤੁਸੀਂ ਗੱਲਾਂ ਵੀ ਆਪਸ ਵਿੱਚ ਸਾਂਝੀਆਂ ਕਰਦੇ ਆ, ਉਹ ਇਹ ਜਿਹੜੀਆਂ ਚੀਜ਼ਾਂ ਆ ਜਿਹੜੀਆਂ ਅਸੀਂ ਦੂਰ ਵਾਲੇ ਲੋਕਾਂ ਦੇ ਨੇੜੇ ਹੋ ਗਏ ਅਤੇ ਆਪਣੇ ਜਿਹੜੇ ਘਰ ਦੇ ਲੋਕ ਆ ਉਹਨਾਂ ਤੋਂ ਦੂਰ ਹੋ ਗਏ।
ਇਹ ਗੱਲ ਜਿਹੜੀ ਆ ਸਾਹਿਤ ਦੇ ਵਿੱਚ ਵੀ ਹੋਈ ਹੈ। ਉਹਦੇ 'ਚ ਅਸੀਂ ਆਪਣੀ ਕੋਈ ਰਚਨਾ ਲਿਖ ਕੇ ਫੇਸਬੁੱਕ 'ਤੇ ਪਾ ਕੇ ਕੁਛ ਵਿਊਜ਼ ਆ ਗਏ, ਉਹਦੇ ਨਾਲ ਸੰਤੁਸ਼ਟ ਹੋ ਜਾਂਦੇ ਹਾਂ। ਜਿਹੜੀਆਂ ਸਾਂਝੀਆਂ ਜਥੇਬੰਦਕ ਯਤਨ ਹੈ ਜਾਂ ਕੋਸ਼ਿਸ਼ਾਂ, ਉਹ ਕਮਜ਼ੋਰ ਹੋਈਆਂ। ਮੈਂ ਘੁੰਮਣ ਸਾਹਿਬ ਇਹ ਮਹਿਸੂਸ ਕਰਦਾ ਕਿ ਪੁਰਾਣੀ ਹਰ ਚੀਜ਼ ਸੁੱਟਣ ਯੋਗ ਨਹੀਂ ਹੁੰਦੀ ਅਤੇ ਨਵੀਂ ਹਰ ਚੀਜ਼ ਅਪਣਾਉਣ ਯੋਗ ਨਹੀਂ ਹੁੰਦੀ।
ਜੀ।
ਇਹਦੇ 'ਚ ਸਾਨੂੰ ਜਿਹੜੀਆਂ ਆਪਣੇ ਸਮਾਜਿਕ ਸਰਗਰਮੀਆਂ ਆ, ਉਹ ਕਿਸੇ ਵੀ ਰੂਪ 'ਚ ਘਟਾਉਣੀਆਂ ਨਹੀਂ ਚਾਹੀਦੀਆਂ। ਇੱਕ ਨਵੀਂ ਚੀਜ਼ ਕੋਈ ਆਉਂਦੀ ਹੈ, ਜਿੱਦਾਂ ਪਹਿਲਾਂ ਕੋਈ ਸਾਡੇ ਪਿੰਡਾਂ 'ਚ ਜਿਹਦਾ ਕਿਸੇ ਦੇ ਕੋਈ ਕਾਰ ਆ ਜਾਵੇ, ਸਾਰੇ ਪਿੰਡ ਦੇ ਨਿਆਣੇ ਉਹ ਕਾਰ ਦੇ ਮਗਰ ਲੱਗ ਜਾਂਦੇ ਸੀ। ਕੋਈ ਟਰੈਕਟਰ ਆ ਜਾਵੇ ਜ਼ਮੀਨ ਵਾਹਣ ਕਿਸੇ ਦਾ, ਸਾਰਾ ਪਿੰਡ ਉਹਨੂੰ ਦੇਖਣ ਚੱਲ ਜਾਂਦਾ ਸੀ। ਕੋਈ ਇੰਜਣ ਕਿਸੇ ਨੇ ਲਗਾ ਲਿਆ, ਟਿਊਬਵੈੱਲ ਲਗਾ ਲਿਆ ਇੰਜਣ 'ਤੇ ਹਲਟ ਛੱਡ ਕੇ, ਉਹਨੂੰ ਦੇਖਣ ਸਾਰੇ ਪਹੁੰਚ ਜਾਂਦੇ ਸੀ। ਜਦੋਂ ਕੋਈ ਨਵੀਂ ਵੱਡੀ ਜਿਹੜੀ ਆ ਖੋਜ ਹੁੰਦੀ ਆ, ਉਹਦੇ ਉਹ ਬਹੁਤ ਜ਼ਿਆਦਾ ਧਿਆਨ ਖਿੱਚਦੀ ਆ, ਕਈ ਪੀੜ੍ਹੀਆਂ ਦਾ ਧਿਆਨ ਉਹ ਖਿੱਚਦੀ ਆ। ਉਹ ਤੋਂ ਬਾਅਦ ਇੱਕ ਫਿਰ ਨੋਰਮਲ ਸਥਿਤੀ ਆ ਜਾਂਦੀ ਆ। ਹੁਣ ਸੋਸ਼ਲ ਮੀਡੀਆ ਨੂੰ ਆਇਆ ਕਾਫੀ ਦੇਰ ਹੋ ਗਈ ਆ, ਇਹਦੇ ਪ੍ਰਤੀ ਸਾਨੂੰ ਸੰਤੁਲਿਤ ਵਤੀਰਾ ਜਿਹੜਾ ਅਖਤਿਆਰ ਕਰਨਾ ਚਾਹੀਦਾ।
ਹੂੰ
ਆਪਣੀਆਂ ਸਾਹਿਤ ਸਭਾਵਾਂ ਜਿਹੜੀਆਂ ਮੁੜ ਬਣਨੀਆਂ ਚਾਹੀਦੀਆਂ, ਚਾਹੇ ਉਹ ਕੇਂਦਰੀ ਲੇਖਕ ਸਭਾ ਆ, ਚਾਹੇ ਪ੍ਰਗਤੀਸ਼ੀਲ ਲੇਖਕ ਸਭਾ ਆ। ਸੁਰਜੀਤ ਜੱਜ ਜੀ ਜਿਹੜੇ ਪੰਜਾਬ ਦੇ ਪ੍ਰਧਾਨ ਹੈ ਪ੍ਰਗਤੀਸ਼ੀਲ ਸਭਾ ਦੇ, ਅਤੇ ਇਸੇ ਹੀ ਤਰ੍ਹਾਂ ਕੇਂਦਰੀ ਲੇਖਕ ਸਭਾ ਨੂੰ ਵੀ ਆਪਣੇ ਜਿਹੜੇ ਪਹਿਲਾਂ ਦੀ ਤਰ੍ਹਾਂ ਆਪਣੇ ਯੂਨਿਟ ਵੱਡੇ ਕਸਬਿਆਂ 'ਚ ਅਤੇ ਸ਼ਹਿਰਾਂ 'ਚ ਬਣਾਉਣੇ ਚਾਹੀਦੇ ਆ। ਉਹਨਾਂ 'ਚ ਲੇਖਕ ਇਕੱਠੇ ਹੋਣ, ਨਵੇਂ ਲੇਖਕਾਂ ਨੂੰ ਪੁਰਾਣੇ ਲੇਖਕ ਲੋੜੀਂਦੀ ਅਗਵਾਈ ਦੇਣ, ਉਹਨਾਂ ਨੂੰ ਉਹ ਆਪਣੀਆਂ ਰਚਨਾਵਾਂ ਪੜ੍ਹਨ, ਪੁਰਾਣੇ ਲੇਖਕ ਉਹਨਾਂ ਦੀ ਆਲੋਚਨਾ ਕਰਨ, ਉਤਸ਼ਾਹਿਤ ਕਰਨ, ਕਿਉਂਕਿ ਚੰਗਾ ਸਮਾਜ ਉਸਾਰਨ ਲਈ, ਸੰਤੁਲਿਤ ਸਮਾਜ ਉਸਾਰਨ ਲਈ, ਚੰਗੀਆਂ ਕਦਰਾਂ ਕੀਮਤਾਂ ਨਵੀਂ ਪੀੜ੍ਹੀ ਤੱਕ ਪਹੁੰਚਾਉਣ ਲਈ ਸਾਹਿਤ ਸਭਾਵਾਂ ਇੱਕ ਮਾਧਿਅਮ ਬਣਦੀਆਂ ਰਹੀਆਂ ਅਤੇ ਉਹਨਾਂ ਨੂੰ ਇਸ ਚੀਜ਼ ਵੱਲ ਮੁੜ ਕੇ ਫਿਰ ਪਰਤਣਾ ਚਾਹੀਦਾ ਤਾਂ ਕਿ ਅਸੀਂ ਇੱਕ ਸੰਤੁਲਿਤ ਅਤੇ ਬਿਹਤਰ ਸਮਾਜ ਦੀ ਸਿਰਜਣਾ ਕਰ ਸਕੀਏ। ਆਪਣੇ ਇਤਿਹਾਸ, ਸੱਭਿਆਚਾਰ, ਵਿਰਸੇ, ਸਾਹਿਤ ਦੀਆਂ ਜਿਹੜੀਆਂ ਨਰੋਈਆਂ ਕਦਰਾਂ ਕੀਮਤਾਂ ਉਹ ਅਗਲੀ ਪੀੜ੍ਹੀ ਤੱਕ ਲੈ ਕੇ ਜਾ ਸਕੀਏ। ਸੋਸ਼ਲ ਮੀਡੀਆ ਨੇ ਬਿਨਾਂ ਸ਼ੱਕ ਸਾਡੇ 'ਤੇ ਇੱਕ ਨਾ ਪੱਖੀ ਪ੍ਰਭਾਵ ਵੀ ਪਾਇਆ, ਬਹੁਤ ਸਾਰੇ ਹਾਂ ਪੱਖੀ ਚੀਜ਼ਾਂ ਵੀ ਸੋਸ਼ਲ ਮੀਡੀਆ ਰਾਹੀਂ ਹੋਈਆਂ, ਪਰ ਬਹੁਤ ਸਾਰੇ ਨਾ ਪੱਖੀ ਵੀ ਪ੍ਰਭਾਵ ਪਏ ਆ। ਇਹਨਾਂ ਨਾ ਪੱਖੀ ਪ੍ਰਭਾਵਾਂ ਤੋਂ ਹੁਣ ਸਾਨੂੰ ਉੱਪਰ ਉੱਠਣ ਦੀ ਲੋੜ ਹੈ।
ਜੱਜ ਸਾਹਿਬ, ਤੁਸੀਂ ਫੋਕਲੋਰ ਅਕੈਡਮੀ ਅੰਮ੍ਰਿਤਸਰ ਦੇ ਚੇਅਰਮੈਨ ਵੀ ਹੋ ਔਰ ਨਾਲ ਦੀ ਨਾਲ ਜਿਹੜੀ ਪ੍ਰੋਗਰੈਸਿਵ ਰਾਈਟਰ ਐਸੋਸੀਏਸ਼ਨ ਹੈ ਉਸ ਦੇ ਜਨਰਲ ਸਕੱਤਰ ਵੀ ਹੋ। ਐ ਨਹੀਂ ਕਦੀ ਕਦੀ ਮਹਿਸੂਸ ਹੁੰਦਾ ਕਿ ਫੋਕਲੋਰ ਵੀ ਔਰ ਨਾਲ ਦੀ ਨਾਲ ਜਿਹੜਾ ਸਾਡਾ ਖਾਸ ਤੌਰ 'ਤੇ ਚਿੰਤਨਸ਼ੀਲ ਸਾਹਿਤ ਸੀ, ਉਹਦਾ ਮਾਰਕੀਟ ਨੇ, ਕੰਜ਼ਿਊਮਰਿਜ਼ਮ ਨੇ ਔਰ ਜਿਹੜੀ ਲੇਟੈਸਟ ਟੈਕਨੋਲੋਜੀ ਹੈ ਇਸ ਨੇ ਨੌਜਵਾਨ ਨੂੰ ਦੂਰ ਵੀ ਕੀਤਾ ਔਰ ਕਿਤੇ ਨਾ ਕਿਤੇ ਭਾਵੇਂ ਕਿ ਮਾਨਖੇੜਾ ਜੀ ਕਹਿੰਦੇ ਨੇ ਵੀ ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ ਅਤੇ ਹਰ ਮਿੱਟੀ ਦੀ ਆਪਣੀ ਖਸਲਤ, ਪਰ ਮੈਨੂੰ ਐਂ ਲੱਗਦਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹਨਾਂ ਦੇ ਉੱਤੇ ਖਾਸ ਤੌਰ 'ਤੇ ਬੜੀ ਛੇਤੀ ਤਬਦੀਲੀ ਆਉਂਦੀ ਹੈ।
ਤੇ ਇਹਨਾਂ ਨੇ ਕੰਜ਼ਿਊਮਰਿਜ਼ਮ ਨੂੰ ਤੇ ਵੱਡੀਆਂ ਵੱਡੀਆਂ ਗੱਡੀਆਂ ਤੇ ਵੱਡੀਆਂ ਵੱਡੀਆਂ ਜਿਹੜੀਆਂ ਕੋਠੀਆਂ ਨੇ ਉਹਨਾਂ ਵੱਲ ਜ਼ਿਆਦਾ ਰੁਚਿਤ ਹੋ ਗਏ ਨੇ। ਤੇ ਉਹਦੇ ਲਈ ਜਿਵੇਂ ਮਾਣਕ ਸਾਹਿਬ ਗੱਲ ਕਰ ਰਹੇ ਸਨ, ਕੀ ਯਤਨ ਕਰ ਰਹੇ ਹੋ ਜਾਂ ਕੀ ਯਤਨ ਕੀਤੇ ਜਾਣੇ ਚਾਹੀਦੇ ਨੇ? ਕਿਉਂਕਿ ਮੈਂ ਗੱਲ ਕਰ ਰਿਹਾ ਸੀ ਕਿ ਜਿੱਥੋਂ ਇਹ ਮਟੀਰੀਅਲਿਜ਼ਮ ਸ਼ੁਰੂ ਹੋਇਆ ਸੀ ਉਹ ਐਂ ਲੱਗਦਾ ਕਿ ਪਿੱਛੇ ਨੂੰ ਮੁੜੇ ਨੇ। ਅੱਜ ਵੀ ਤੁਸੀਂ ਦੇਖਦੇ ਹੋ ਕਈ ਇੰਗਲਿਸ਼ ਦੀਆਂ ਬੁੱਕਸ ਨੇ ਜਿਹੜੀਆਂ ਲੱਖਾਂ ਦੀ ਤਾਦਾਦ ਨਾਲ ਛਪ ਰਹੀਆਂ ਨੇ। ਉਹਦੇ ਵਾਸਤੇ ਅਸੀਂ ਕੀ ਯਤਨ ਕਰੀਏ, ਜਿਵੇਂ ਕਿ ਮਾਣਕ ਸਾਹਿਬ ਨੇ ਇਸ਼ਾਰੇ ਕੀਤੇ ਨੇ, ਤੇ ਤੁਸੀਂ ਇਹ ਸਮਝਦੇ ਹੋ ਕਿ ਪ੍ਰਗਤੀਸ਼ੀਲ ਲੇਖਕ ਹੁੰਦਿਆਂ ਜਾਂ ਫੋਕਲੋਰ ਅਕੈਡਮੀ ਦੇ ਚੇਅਰਮੈਨ ਹੁੰਦਿਆਂ ਇਹ ਸਭਾਵਾਂ ਜਿਹੜੀਆਂ ਨੇ ਇਹ ਕੀ ਯੋਗਦਾਨ ਪਾ ਸਕਦੀਆਂ ਨੇ?
ਘੁੰਮਣ ਸਾਹਿਬ, ਮਸਲਾ ਇਹ ਹੈ ਕਿ ਇਹ ਗੱਲ ਤੁਹਾਡੀ ਕਾਫੀ ਮਹੱਤਵਪੂਰਨ ਹੈ ਕਿ ਪੰਜਾਬੀ ਜਿਹੜਾ ਕਹਿੰਦਾ ਖਾਓ ਪੀਓ ਮੌਜ ਕਰੋ ਵਰਗਾ ਕਨਸੈਪਟ ਹੈ, ਸਾਡਾ ਸੰਕਲਪ ਹੈ, ਇਹ ਸਾਡੇ 'ਤੇ ਬਹੁਤ ਭਾਰੂ ਰਹਿੰਦਾ।
ਹੂੰ
ਮਤਲਬ ਅਸੀਂ ਕਿਸੇ ਹੋਰ ਪ੍ਰਸੰਗ 'ਚ ਕਹੀ ਹੋਏਗੀ ਕਿ ਖਾਧਾ ਪੀਤਾ ਲਾਹੇ ਦਾ ਰਹਿੰਦਾ ਅਹਿਮਦ ਸ਼ਾਹੇ ਦਾ।
ਹੂੰ
ਅਸੀਂ ਅਹਿਮਦ ਸ਼ਾਹ ਵਾਲੀ ਬਾਕੀ ਇਤਿਹਾਸਕ ਚੇਤਨਾ ਸਾਰੀ ਛੱਡ ਦਿੱਤੀ, ਪਰ ਆਹ ਗੱਲ ਅਪਣਾ ਲਈ ਕਿ ਖਾਧਾ ਪੀਤਾ ਲਾਹੇ ਦਾ, ਵੀ ਅਸੀਂ ਉਸ ਕੰਜ਼ਿਊਮਰ ਕਲਚਰ ਦਾ, ਬਾਜ਼ਾਰਵਾਦ ਦਾ ਸ਼ਿਕਾਰ ਸ਼ਾਇਦ ਦੂਜਿਆਂ ਨਾਲੋਂ ਬਹੁਤ ਜ਼ਿਆਦਾ ਹੁੰਦੇ ਹਾਂ। ਔਰ ਅਗਲੀ ਗੱਲ ਇਹ ਕਿ ਅਸੀਂ ਇਹ 'ਤੇ ਮਾਣ ਵੀ ਕਰਦੇ ਹਾਂ ਵੀ ਇਹ ਸਾਡੇ ਲਈ ਜਿਵੇਂ ਨਾ ਬਹੁਤ ਮਹਾਨ ਚੀਜ਼ ਹੈ।
ਹੂੰ ਹਾਂ ਹੂੰ
ਔਰ ਹੈਰਾਨੀ ਦੀ ਗੱਲ ਹੈ ਕਿ ਸਾਡਾ ਇਤਿਹਾਸਕ ਵਿਰਸਾ ਜਿੱਥੋਂ ਅਸੀਂ ਸਾਰੇ ਪ੍ਰੇਰਨਾ ਲੈਂਦੇ ਹਾਂ, ਉਹ ਗੁਰੂ ਗ੍ਰੰਥ ਸਾਹਿਬ ਹੈ, ਜਿਹੜਾ ਚੱਲਦਾ ਹੀ ਸਾਹਿਤ ਤੇ ਵਿਚਾਰ ਤੋਂ ਆ, ਅਤੇ ਅਸੀਂ ਉਹਦੇ ਅੱਗੇ ਰੋਜ਼ ਨਤਮਸਤਕ ਹੁੰਦੇ ਹਾਂ, ਅਰਦਾਸਾਂ ਕਰਦੇ ਹਾਂ, ਪਰ ਉਹਦੇ ਦੱਸੇ ਰਾਹ 'ਤੇ ਨਹੀਂ ਚੱਲਦੇ। ਹੁਣ ਸਾਹਿਤ ਨੇ ਇੱਕ ਸਮੂਹਕ ਚੇਤਨਾ ਪੈਦਾ ਕਰਨੀ। ਅਸੀਂ ਅਰਦਾਸ ਕਰਦੇ ਕਿ ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਸਰਬੱਤ ਦੇ ਯਤਨਾਂ ਨਾਲ ਹੀ ਹੋ ਸਕਦਾ ਹੈ।
ਹੂੰ ਵਾਹ,
ਹੁਣ ਸਰਬੱਤ ਦੇ ਯਤਨ ਜਿਹੜੇ ਆ, ਉਹਦੇ ਲਈ ਸਮੂਹਕ ਚੇਤਨਾ ਜ਼ਰੂਰੀ ਹੈ।
ਬਿਲਕੁਲ।
ਅਸੀਂ ਸਾਹਿਤ ਸਭਾਵਾਂ ਵਾਲੇ ਉਹਦੇ ਲਈ, ਜਿਵੇਂ ਤੁਸੀਂ ਫੋਕਲੋਰ ਰਿਸਰਚ ਅਕੈਡਮੀ ਦਾ ਜ਼ਿਕਰ ਕੀਤਾ, ਵੈਸੇ ਤੇ ਉਹ ਹੋਰ ਵੀ ਬਹੁਤ ਸਾਰੇ ਕੰਮ ਕਰਦੇ ਆ। ਫੋਕਲੋਰ ਮਤਲਬ ਜਿਹੜਾ ਸਾਡੀ ਲੋਕ ਧਾਰਾ ਹੈ, ਉਹ ਸਾਡੇ ਸਾਰੇ ਸਾਹਿਤ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ, ਉਹਦੀ ਬੁਨਿਆਦ 'ਤੇ ਸਭ ਕੁਝ ਉਸਾਰਿਆ ਜਾਂਦਾ ਹੈ। ਸਾਡੀ ਕੋਸ਼ਿਸ਼ ਇਹ ਜਿੰਨੇ ਕੁ ਸੰਭਵ ਹੈ ਇਹ ਸਾਰੇ ਵਰਤਾਰੇ 'ਚ ਕਿ ਆਉਣ ਵਾਲੀ ਪੀੜ੍ਹੀ ਨੂੰ ਜਿੰਨਾ ਸੰਭਵ ਹੋ ਸਕਦਾ ਹੈ ਇਸ ਨਵੇਂ ਜਿਹੜਾ ਸਾਰਾ ਭੰਬਲ ਭੂਸਾ ਹੈ ਇਸ ਨੈਟਵਰਕ ਦੀ ਦੁਨੀਆ ਦਾ, ਇਹਦੇ ਚੰਗੇ ਮਾੜੇ ਪੱਖਾਂ ਨੂੰ ਸਮਝਣ ਦੇ ਵੀ ਕਾਬਲ ਬਣਾਇਆ ਜਾਵੇ। ਅਤੇ ਉਹਦੇ ਲਈ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਕੂਲਾਂ ਕਾਲਜਾਂ ਤੱਕ ਪਹੁੰਚ ਕੀਤੀ ਜਾਵੇ ਜਿੰਨੀ ਕੁ ਸੰਭਵ ਹੈ। ਅਤੇ ਬਾਕੀ ਇਹ ਹੈ ਕਿ ਇਹ ਵੀ ਨਹੀਂ ਹੈ ਕਿ ਪੰਜਾਬ ਦੇ ਵਿੱਚ ਕੁਛ ਚੰਗਾ ਨਹੀਂ ਹੋ ਰਿਹਾ, ਬਹੁਤ ਚੰਗਾ ਹੋ ਰਿਹਾ।
ਹੂੰ
ਪੰਜਾਬ ਵਿੱਚ ਬਹੁਤ ਅੱਛਾ ਸਾਹਿਤ ਲਿਖਿਆ ਜਾ ਰਿਹਾ ਹੈ। ਪੰਜਾਬੀ ਅਖਬਾਰਾਂ ਮੈਗਜ਼ੀਨਾਂ ਦੀ ਗਿਣਤੀ ਵਿਕਣ ਦੀ, ਪੜ੍ਹੇ ਜਾਣ ਦੀ ਵਧੀ ਆ ਪਹਿਲਾਂ ਨਾਲੋਂ, ਕਿਤਾਬਾਂ ਵਿਕਣ ਦੀ, ਕਿਤਾਬਾਂ ਪੜ੍ਹੇ ਜਾਣ ਦੀ ਗਿਣਤੀ ਵੀ ਵਧੀ ਆ।
ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਇਹ ਦੋਵੇਂ ਤਰ੍ਹਾਂ ਚੱਲਦੀਆਂ। ਬਾਕੀ ਕਦੇ ਵੀ ਨਹੀਂ ਹੁੰਦਾ ਕਿ ਬਹੁਤ ਵੱਡੀ ਗਿਣਤੀ ਲੋਕ ਜਿਹੜੇ ਆ ਉਹ ਇਹੋ ਜਿਹੀ ਲਹਿਰ ਨਾਲ, ਇਹੋ ਜਿਹੀ ਚੇਤਨਾ ਨਾਲ ਜੁੜੇ ਹੁੰਦੇ। ਇੱਕ ਹਿੱਸਾ ਹੁੰਦਾ ਉਹਨਾਂ ਦਾ ਤੇ ਉਹ ਹੀ ਅੱਗੇ ਉਹਨਾਂ ਗੱਲਾਂ ਨੂੰ ਫੈਲਾਉਂਦੇ ਆ, ਤੇ ਇਹ ਸਾਰੀਆਂ ਲੇਖਕ ਸਭਾਵਾਂ, ਲੇਖਕ ਇਹੀ ਯਤਨ ਕਰਨ ਦੀ ਕੋਸ਼ਿਸ਼ ਕਰ ਰਹੇ।
ਇਹ ਮਾਨਖੇੜਾ ਸਾਹਿਬ, ਤੁਹਾਡਾ ਜਿਹੜਾ ਏਰੀਆ ਹੈ, ਖਿੱਤਾ ਹੈ ਮਾਲਵਾ, ਉਸ ਨੇ ਸਾਹਿਤ ਸਭਾਵਾਂ ਦੇ ਸੰਬੰਧ ਵਿੱਚ ਜਾਂ ਈਵਨ ਸਮੁੱਚੇ ਤੌਰ 'ਤੇ ਸਾਹਿਤ ਵਿੱਚ, ਪ੍ਰਗਤੀਸ਼ੀਲ ਸਾਹਿਤ ਵਿੱਚ, ਚਲੋ ਅਸੀਂ ਵਾਰ-ਵਾਰ ਪ੍ਰਗਤੀਸ਼ੀਲ ਦੀ ਗੱਲ ਜੇ ਨਾ ਵੀ ਕਰੀਏ ਤੇ ਸਾਹਿਤ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਜੇ ਕੰਪੈਰੀਜ਼ਨ ਵਾਲੇ ਪਾਸੇ ਜਾਈਏ। ਅੱਜ ਦੇ ਯੁੱਗ ਵਿੱਚ ਮੈਂ ਖਾਸ ਤੌਰ 'ਤੇ ਇਹ ਵੀ ਜਾਣਨਾ ਚਾਹਾਂਗਾ ਕਿ ਨਾਟਕ ਵਿਧਾ ਇੱਕ ਐਸੀ ਹੈ ਜਿਹੜੀ ਵਿਧਾ ਇਹ ਸਮਝਿਆ ਜਾਂਦਾ ਕਿ ਸਭ ਤੋਂ ਵੱਧ ਪ੍ਰਭਾਵਿਤ ਕਰਦੀ ਹੈ, ਸਭ ਤੋਂ ਵੱਧ ਤਬਦੀਲੀ ਲਿਆਉਣ ਦੇ ਸਮਰੱਥ ਹੁੰਦੀ ਹੈ। ਮਾਲਵੇ ਵਿੱਚ ਇਸ ਵੇਲੇ ਜਿਹੜੀਆਂ ਸਾਹਿਤ ਸਭਾਵਾਂ ਕੰਮ ਕਰ ਰਹੀਆਂ, ਉਹਨਾਂ ਦਾ ਪਹਿਲਾਂ ਜਿਹੜਾ ਪਾਸਟ ਉਹ ਤੇ ਬਹੁਤ ਕਮਾਲ ਦਾ ਸੀ, ਹੁਣ ਉਹਨਾਂ ਦੀ ਕੀ ਦਿਸ਼ਾ ਤੇ ਦਸ਼ਾ ਹੈ?
ਘੁੰਮਣ ਸਾਹਿਬ, ਤੁਹਾਡਾ ਜਿਹੜਾ ਸਵਾਲ ਹੈਗਾ ਇੱਕ ਤਾਂ ਸਾਹਿਤ ਸਭਾਵਾਂ ਬਾਰੇ, ਇੱਕ ਨਾਟਕਾਂ ਬਾਰੇ ਵੀ ਮਾਲਵੇ 'ਚ ਹੁਣ ਕੀ ਦਸ਼ਾ ਹੈ।
ਹੂੰ ਹਾਂ
ਜਿੱਥੋਂ ਤੱਕ ਨਾਟਕਾਂ ਦਾ ਸੰਬੰਧ ਹੈ, ਮਾਲਵਾ ਨਾਟਕਾਂ ਦੀ ਧਰਤੀ ਹੈ। ਮਾਲਵੇ ਵਿੱਚ ਜਿੰਨੀਆਂ ਵੀ ਲਹਿਰਾਂ ਉੱਠੀਆਂ ਨੇਗੀਆਂ, ਚਾਹੇ ਉਹ ਆਜ਼ਾਦੀ ਤੋਂ ਪਹਿਲਾਂ ਦੀਆਂ ਲਹਿਰਾਂ ਜਾਂ ਆਜ਼ਾਦੀ ਤੋਂ ਬਾਅਦ ਦੀਆਂ ਲਹਿਰਾਂ ਨੇ, ਉਹਨਾਂ ਵਿੱਚ ਮਾਲਵਾ ਅੱਗੇ ਹੋ ਕੇ ਲੜਿਆ ਹੈਗਾ।
ਜੀ।
ਅੱਗੇ ਹੋ ਕੇ ਲੜਿਆ, ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਹਿਤ ਦਾ ਹੈਗਾ, ਕਿਉਂਕਿ ਮਾਲਵੇ ਵਿੱਚ ਜਿਹੜਾ ਸਾਹਿਤ ਹੈਗਾ ਉਹ ਅੱਜ ਦੇ ਦੌਰ ਵਿੱਚ ਵੱਧ ਰਚਿਆ ਜਾ ਰਿਹਾ। ਮਾਲਵੇ ਵਿੱਚ ਜੇ ਆਪਾਂ ਇੱਕ ਲੇਖਾ ਜੋਖਾ ਕਰੀਏ, ਗੁਰਸ਼ਰਨ ਭਾਜੀ ਅਤੇ ਪ੍ਰੋਫੈਸਰ ਅਜਮੇਰ ਔਲਖ ਹੋਰਾਂ ਦੇ ਜਿਹੜੇ ਨਾਟਕ ਨੇਗੇ, ਉਹਨਾਂ ਦਾ ਜਿਹੜਾ ਮੰਚਣ ਹੈਗਾ ਉਹ ਮਾਲਵੇ 'ਚ ਵੱਧ ਹੁੰਦਾ ਰਿਹਾ ਹੈਗਾ। ਮਾਲਵੇ ਵਿੱਚ ਲੋਕ ਜਥੇਬੰਦੀਆਂ, ਜਿਹਨੂੰ ਕਿਸਾਨ ਜਥੇਬੰਦੀਆਂ ਨੇਗੀਆਂ, ਉਹ ਉਹਨਾਂ ਦੋਨਾਂ ਨਾਟਕਕਾਰਾਂ ਨੂੰ ਬੁਲਾਉਂਦੀਆਂ ਨੇ, ਪਿੰਡਾਂ ਵਿੱਚ ਉਹਨਾਂ ਦੇ ਨਾਟਕ ਕਰਾਉਂਦੀਆਂ ਰਹੀਆਂ ਨੇਗੀਆਂ। ਅੱਜ ਦੀ ਜਿਹੜੀ ਸਥਿਤੀ ਹੈਗੀ, ਇਹ ਗੱਲ ਤਾਂ ਫਿਕਰ ਵਾਲੀ ਹੈ ਕਿ ਭਾਜੀ ਅਤੇ ਔਲਖ ਸਾਹਿਬ ਵਰਗੀ ਲਹਿਰ ਤਾਂ ਨਹੀਂ, ਪਰ ਫਿਰ ਵੀ ਬਹੁਤ ਸਾਰੀਆਂ ਕੁਛ ਨਿੱਜੀ ਤੌਰ ਦੀਆਂ ਅਤੇ ਕੁਛ ਸੰਸਥਾ ਦੇ ਰੂਪ ਵਿੱਚ ਜਿਹੜੀਆਂ ਕੋਸ਼ਿਸ਼ਾਂ ਉਹ ਮਾਲਵੇ 'ਚ ਅਕਸਰ ਹੁੰਦੀਆਂ ਰਹਿੰਦੀਆਂ ਨੇਗੀਆਂ। ਜਗਸੀਰ ਜੀਦੇ ਵਰਗੇ ਜਿਹੜੇ ਲੋਕ ਗਾਇਕ ਨੇਗੇ, ਉਹ ਆਪਣੀ ਇੱਕ ਵੱਖਰੀ ਵਿਧਾ ਨਾਲ, ਗਾਇਕੀ ਦੇ ਨਾਲ, ਲੋਕ ਪੱਖੀ ਗਾਇਕੀ ਦੇ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਦੇ ਨੇਗੇ। ਨਾਲ ਦੀ ਨਾਲ ਜਿਹੜੀਆਂ ਸਾਹਿਤ ਸਭਾਵਾਂ ਨੇਗੀਆਂ, ਉਹ ਵੀ ਇਹੋ ਜਿਹੇ ਆਯੋਜਨ ਕਰਦੀਆਂ ਰਹਿੰਦੀਆਂ ਨੇਗੀਆਂ, ਜਿਨ੍ਹਾਂ ਦੇ ਵਿੱਚ ਨਾਟਕ ਮੇਲੇ ਕਰਾਏ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਹੋਰ ਸੱਭਿਆਚਾਰਕ ਮੇਲੇ ਕਰਾਏ ਜਾਂਦੇ ਨੇ। ਪੀਪਲਜ਼ ਫੋਰਮ ਬਰਗਾੜੀ ਵੱਲੋਂ ਬਠਿੰਡੇ 'ਚ ਪਿਛਲੇ ਦਸ ਸਾਲਾਂ ਤੋਂ ਇੱਕ ਵੱਡਾ ਮੇਲਾ ਕਰਾਇਆ ਜਾਂਦਾ, ਜਿਹਦੇ ਵਿੱਚ ਨਾਟਕ ਵੀ ਖਿਡਾਏ ਜਾਂਦੇ ਨੇ, ਨੁੱਕਰ ਨਾਟਕ ਵੀ ਖਿਡਾਏ ਜਾਂਦੇ ਨੇ। ਟੋਨੀ ਬਾਦਸ਼ਾਹ ਬਠਿੰਡੇ ਦੇ ਇੱਕ ਉਹ ਨਾਟਕਕਾਰ ਹੋਏ ਨੇ ਜਿਹੜੇ ਔਲਖ ਹੋਰਾਂ ਦੀ ਪੀੜ੍ਹੀ ਤੋਂ ਬਾਅਦ ਉਹਨਾਂ ਨੇ ਨਾਟਕ ਦੀ ਪਰੰਪਰਾ ਨੂੰ ਮਾਲਵੇ ਵਿੱਚ ਕਾਇਮ ਕੀਤਾ। ਇਹ ਗੱਲ ਫਿਕਰ ਵਾਲੀ ਤਾਂ ਹੈ ਕਿ ਨਾਟਕ ਨੂੰ ਜਿਹੜੀਆਂ ਪਦਾਰਥਵਾਦੀ ਰੁਚੀਆਂ ਨੇ ਉਹਨਾਂ ਨੇ ਪ੍ਰਭਾਵਿਤ ਤਾਂ ਕੀਤਾ। ਅਸੀਂ ਇਹ ਕਹਿ ਨਹੀਂ ਸਕਦੇ ਕਿ ਕਿ ਨਾਟਕ ਨੂੰ ਪ੍ਰਭਾਵਿਤ ਨਹੀਂ ਕੀਤਾ, ਪਰ ਫਿਰ ਵੀ ਜਿਹੜੀ ਆਸ ਦੀ ਕਿਰਨ ਹੈਗੀ ਉਹ ਮਾਲਵੇ 'ਚ ਜਗਦੀ ਹੈਗੀ। ਨਾਟਕ ਮੇਲੇ ਵੀ ਹੁੰਦੇ ਨੇ। ਆਹ ਹੁਣ ਕਲਾ ਕਿਤਾਬ ਮੇਲਾ ਮਾਨਸਾ 'ਚ ਹੋ ਰਿਹਾ ਹੈਗਾ। ਕੁਲਦੀਪ ਦੀਪ ਹੋਰੇ ਪਿਛਲੇ ਵੀਹ ਅਠਾਈ ਸਾਲਾਂ ਤੋਂ ਲਗਾਤਾਰ ਨਾਟਕਾਂ ਦਾ ਮੇਲਾ ਕਰਾ ਰਹੇ ਨੇ। ਇਸ ਤਰ੍ਹਾਂ ਦੀਆਂ ਜਿਹੜੀਆਂ ਜਗਦੀਆਂ ਮੋਮਬੱਤੀਆਂ ਮਾਲਵੇ 'ਚ ਅਜੇ ਵੀ ਨੇ, ਭਵਿੱਖ ਆਸਵੰਦ ਨੇ।
ਸਾਹਿਤ ਦਾ ਸਮਾਜ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਰਿਹਾ। ਉਹਦੀ ਇੱਕ ਐਗਜ਼ਾਮਪਲ ਮੇਰੇ ਕੋਲ ਹੈ ਕਿ ਗਾਲਜ਼ਵਰਦੀ ਨੇ ਜਦੋਂ ਨਾਟਕ ਲਿਖਿਆ ਜਸਟਿਸ ਔਰ ਥਾਂ ਥਾਂ 'ਤੇ ਖੇਡਿਆ ਗਿਆ, ਤੇ ਉਹ ਕੈਪੀਟਲ ਪਨਿਸ਼ਮੈਂਟ ਬਾਰੇ ਸੀ, ਤੇ ਕੈਪੀਟਲ ਪਨਿਸ਼ਮੈਂਟ ਨੂੰ ਉਹਨੇ ਇਸ ਢੰਗ ਨਾਲ ਪੇਸ਼ ਕੀਤਾ ਉਸ ਨਾਟਕ ਦੇ ਵਿੱਚ ਕਿ ਉਸ ਵੇਲੇ ਇੱਕ ਲਹਿਰ ਉੱਠੀ ਔਰ ਸਮੇਂ ਦੀਆਂ ਸਰਕਾਰਾਂ ਨੂੰ ਕੈਪੀਟਲ ਪਨਿਸ਼ਮੈਂਟ ਜਿਹੜੀ ਹੈ ਉਹਦੇ ਖਿਲਾਫ ਐਕਟ ਪਾਸ ਕਰਨਾ ਪਿਆ। ਕੋਈ ਇੱਕ ਐਗਜ਼ਾਮਪਲ ਇਸ ਤਰ੍ਹਾਂ ਦੀ ਸਾਹਿਤ ਵਿੱਚ ਸਾਡੇ ਹੋਵੇ ਵੀ ਜਿਹੜੀ ਕੋਈ ਐਂ ਜਿਵੇਂ ਮੈਂ ਗਾਲਜ਼ਵਰਦੀ ਜਸਟਿਸ ਦੀ ਕਰ ਰਿਹਾ, ਹੋ ਸਕਦਾ ਮੇਰੇ ਧਿਆਨ ਵਿੱਚ ਇਸ ਵੇਲੇ ਨਹੀਂ ਆਈ, ਤਾਂ ਕਿ ਅਸੀਂ ਇਹ ਦੱਸ ਸਕੀਏ ਵੀ ਸਾਹਿਤ ਬਹੁਤ ਵੱਡਾ ਯੋਗਦਾਨ ਪਾਉਂਦਾ ਸਮਾਜ ਦੇ ਉੱਤੇ, ਪ੍ਰਭਾਵ ਪਾਉਂਦਾ, ਕਿ ਕੋਈ ਕਿਸੇ ਕਿਸਮ ਦੀ ਤੁਹਾਡੇ।
ਹਾਂ, ਮੇਰੇ ਕੋਲ ਇਹਦੀ ਇੱਕ ਬਹੁਤ ਉੱਘੜਵੀਂ ਮਿਸਾਲ ਹੈ ਕਿ ਗੁਰਸ਼ਰਨ ਭਾ ਹੁਣਾਂ ਨੇ ਇੱਕ ਮਸਲਾ ਚੁੱਕਿਆ ਸੀ, ਜਿਹੜਾ ਐਜੂਕੇਸ਼ਨ ਬੋਰਡ ਆ ਉਹਦੇ ਉੱਪਰ ਬੱਚਿਆਂ ਦੇ ਜਦੋਂ ਸਰਟੀਫਿਕੇਟ ਬਣਦੇ ਯੂਨੀਵਰਸਿਟੀਆਂ ਬੋਰਡ 'ਚ, ਤਾਂ ਸਿਰਫ ਬਾਪ ਦਾ ਨਾਂ ਲਿਖਿਆ ਜਾਂਦਾ ਸੀ।
ਜੀ ਹੂੰ ਜੀ,
ਉਹਨਾਂ ਨੇ ਸਾਹਿਤਕ ਪੱਧਰ 'ਤੇ ਇੱਕ ਨਾਟਕ ਵਿੱਚ ਤੇ ਮੁੜ ਕੇ ਅਖਬਾਰਾਂ ਦੇ ਰਾਹੀਂ ਇਹ ਮਸਲਾ ਚੁੱਕਿਆ ਤੇ ਸਰਕਾਰ ਨੇ ਇਹ ਫੈਸਲਾ ਲੈਣਾ ਪਿਆ ਉਹਨਾਂ ਨੂੰ ਕਿ ਹੁਣ ਉਹ ਮਾਂ ਦਾ ਨਾਂ ਪਹਿਲਾਂ ਛਾਪਿਆ ਜਾਂਦਾ ਸਰਟੀਫਿਕੇਟ ਦੇ ਤੇ ਬਾਪ ਦਾ ਨਾਮ ਬਾਅਦ 'ਚ ਆਉਂਦਾ।
ਵੈਰੀ ਗੁੱਡ।
ਇਹ ਐਜੂਕੇਸ਼ਨ ਬੋਰਡ ਦਾ ਫੈਸਲਾ ਹੋਇਆ ਤੇ ਇਹ ਗੁਰਸ਼ਰਨ ਭਾਜੀ ਦੇ ਯਤਨ ਸੀ ਸਾਰੇ।
ਬਹੁਤ ਬਹੁਤ ਵੱਡੀ ਗੱਲ ਹੈ। ਔਰ ਮੈਨੂੰ ਵੀ ਯਾਦ ਹੈ ਕਿ ਗੁਰਬਖਸ਼ ਭੰਡਾਲ ਦੀ ਇੱਕ ਕਿਤਾਬ ਨੇ ਕਿਸੇ ਡਿਪਰੈਸਡ ਔਰਤ ਨੂੰ ਉਸ ਡਿਪਰੈਸ਼ਨ ਦੇ ਵਿੱਚੋਂ ਕੱਢ ਦਿੱਤਾ ਸੀ, ਔਰ ਉਸ ਲੇਡੀ ਨੇ ਬਾਅਦ ਦੇ ਵਿੱਚ ਉਹਨਾਂ ਦੀਆਂ ਕਈ ਲਿਖਤਾਂ ਜਿਹੜੀਆਂ ਉਹਨਾਂ ਨੂੰ ਸਮੂਹਕ ਰੂਪ ਵਿੱਚ ਛਾਪਿਆ ਕਿ ਇਹ ਉਹ ਲਿਖਤਾਂ ਨੇ ਜਿਹੜੀਆਂ ਸਾਨੂੰ ਡਿਪਰੈਸ਼ਨ ਚੋਂ ਬਾਹਰ ਕੱਢਦੀਆਂ। ਸਾਡੇ ਕੋਲ ਮਾਨਕ ਸਾਹਿਬ ਜਿਹੜੇ ਨੇ ਉਹਨਾਂ ਦਾ ਬੜਾ ਵਸੀਹ ਦਾਇਰਾ ਹੈ। ਮੈਂ ਜਾਣਨਾ ਚਾਹਾਂਗਾ ਕਿ ਤੁਹਾਡੇ ਧਿਆਨ 'ਚ ਵੀ ਇਸ ਤਰ੍ਹਾਂ ਦਾ ਕੋਈ ਆਇਆ ਹੋਵੇ ਕਿ ਜਿਹੜੀ ਸਿੱਧੇ ਤੌਰ 'ਤੇ ਅਸੀਂ ਕਹਿ ਸਕੀਏ ਵੀ ਇਸ ਤਰ੍ਹਾਂ ਸਾਹਿਤ ਨੇ ਸਮਾਜ ਨੂੰ ਪ੍ਰਭਾਵਿਤ ਕੀਤਾ ਜਾਂ ਵੱਡੀ ਤਬਦੀਲੀ ਆਂਦੀ।
ਘੁੰਮਣ ਜੀ, ਇਹਦੀ ਕੋਈ ਠੋਸ ਮਿਸਾਲ ਤਾਂ ਮੈਨੂੰ ਇਸ ਵੇਲੇ ਯਾਦ ਨਹੀਂ ਹੈ, ਪਰ ਇੱਕ ਮੈਂ ਸੁਝਾਅ ਦੇਣਾ ਚਾਹੁੰਦਾ ਅੱਜ ਦੀ ਚਰਚਾ ਦੇ ਅਖੀਰ 'ਚ ਕਿ ਜਿਹੜੀ ਅੱਜ ਦੀ ਸਾਡੀ ਸਿੱਖਿਆ ਹੈ ਇਹ ਜ਼ਿਆਦਾ ਟੈਕਨੀਕਲ ਹੋ ਗਈ ਹੈ।
ਜੀ
ਪਹਿਲਾਂ ਜ਼ਿਆਦਾ ਸਾਡੀ ਸਿੱਖਿਆ ਨਾਨ ਟੈਕਨੀਕਲ ਸੀ।
ਜੀ
ਬਿਨਾਂ ਸ਼ੱਕ ਜ਼ਿੰਦਗੀ ਦੀਆਂ ਲੋੜਾਂ ਵਿਕਾਸ ਦੇ ਨਾਲ ਐਜੂਕੇਸ਼ਨ ਟੈਕਨੀਕਲ ਹੋਣੀ ਚਾਹੀਦੀ ਹੈ, ਪਰ ਇਹਦੇ ਨਾਲ ਨਾਲ ਜਿਹੜੇ ਸਾਡੇ ਸਿੱਖਿਆ ਅਦਾਰੇ ਆ, ਸਾਡੇ ਸਕੂਲ, ਕਾਲਜ ਅਤੇ ਯੂਨੀਵਰਸਿਟੀਆਂ, ਉਹਨਾਂ ਦੇ ਵਿੱਚ ਸਾਹਿਤ ਸਭਾਵਾਂ ਬਣਨੀਆਂ ਚਾਹੀਦੀਆਂ ਔਰ ਉਹਦੇ 'ਚ ਨਵੀਂ ਪੀੜ੍ਹੀ ਦੇ ਜਿਹੜੇ ਨੌਜਵਾਨ ਲੇਖਕ ਆ ਉਹਨਾਂ ਨੂੰ ਆਪਣੀਆਂ ਵਿਧਾਵਾਂ ਜਿਸ ਸਾਹਿਤ ਦੀਆਂ ਜਿਸ ਵੀ ਵਿਧਾਵਾਂ 'ਚੋਂ ਸਿਰਜਣਾ ਕਰਦੇ ਆ ਉਹਨਾਂ ਨੂੰ ਆਪਣੀਆਂ ਰਚਨਾਵਾਂ ਪੇਸ਼ ਕਰਨ ਦੇ ਮੌਕੇ ਦੇਣੇ ਚਾਹੀਦੇ ਆ। ਇਹਦੇ ਨਾਲ ਅੱਜ ਦੀ ਪੜ੍ਹਾਈ 'ਚ ਜਿਹੜੇ ਬੱਚੇ ਬਹੁਤ ਸਾਰੇ ਡਿਪਰੈਸ਼ਨ 'ਚ, ਤਣਾਅ 'ਚ ਚੱਲ ਜਾਂਦੇ ਆ, ਉਹਨਾਂ ਨੂੰ ਵੀ ਕਥਾਰਸਿਸ ਉਹਨਾਂ ਦਾ ਹੋਏਗਾ, ਉਹ ਬਿਹਤਰ ਇਨਸਾਨ ਬਣਨਗੇ ਅਤੇ ਪੜ੍ਹਾਈ ਦਾ ਜਿਹੜਾ ਗੈਰ ਜ਼ਰੂਰੀ ਦਬਾਅ ਆ ਉਹ ਵੀ ਘਟੇਗਾ ਉਹਨਾਂ 'ਤੇ।
ਹਾਂ, ਬਿਲਕੁਲ ਠੀਕ ਹੈ ਜੀ। ਸੋ ਇੱਕ ਗੱਲ ਜਿਹੜੀ ਅਸੀਂ ਮਹਿਸੂਸ ਕੀਤੀ, ਮਾਨਖੇੜਾ ਜੀ ਪਹਿਲਾਂ ਵੀ ਗੱਲ ਕਰ ਰਹੇ ਸਨ ਕਿ ਜਿਹੜੀ ਪਹਿਲੀ ਕਮਿਟਮੈਂਟ ਸੀ ਸਾਡੀ, ਉਹ ਅੱਜ ਦੇ ਜਿਹੜੇ ਸਾਹਿਤ ਸਭਾਵਾਂ ਦੇ ਕਹਿ ਲਈਏ ਕਿ ਸਰਕਰਦਾ ਵਿਅਕਤੀ ਨੇ, ਸਰਕਰਦਾ ਸਾਹਿਤਕਾਰ ਨੇ ਜਾਂ ਮੁਖੀ ਨੇ, ਉਹਨਾਂ ਵਿੱਚ ਉਹ ਪਹਿਲੇ ਵਾਲੀ ਜਿਹੜੀ ਕਮਿਟਮੈਂਟ ਸੀ ਉਹਦੀ ਬਹੁਤ ਕਮੀ ਨਜ਼ਰ ਆ ਰਹੀ ਹੈ। ਸੋ ਜੇ ਉਸੇ ਤਰ੍ਹਾਂ ਹੀ ਜਿਵੇਂ ਪਹਿਲੇ ਸਾਡੇ ਜਿਨ੍ਹਾਂ ਦੀਆਂ ਮਿਸਾਲਾਂ ਤੁਸੀਂ ਦੇ ਰਹੇ ਹੋ, ਔਲਖ ਸਾਹਿਬ ਦੀਆਂ ਜਾਂ ਅਣਖੀ ਸਾਹਿਬ ਦੀਆਂ, ਔਰ ਆਪਾਂ ਯਾਦ ਕਰ ਰਹੇ ਸਾਂ ਭਾਜੀ ਗੁਰਸ਼ਰਨ ਜੀ ਨੂੰ, ਇਸ ਤਰ੍ਹਾਂ ਦੇ ਵਿਅਕਤੀ ਜੇ ਅੱਗੇ ਆਉਣ ਅਤੇ ਸਾਹਿਤ ਸਭਾਵਾਂ ਨੂੰ ਇਸ ਕਮਿਟਮੈਂਟ ਨਾਲ ਚਲਾ ਕੇ ਨੌਜਵਾਨਾਂ ਨੂੰ ਨਾਲ ਜੋੜਨ ਔਰ ਪੰਜਾਬ ਪ੍ਰਤੀ, ਪੰਜਾਬੀ ਪ੍ਰਤੀ ਹੀ ਨਹੀਂ, ਜਿਹੜਾ ਮਨੁੱਖੀ ਦਰਦ ਹੈ ਉਸ ਦਰਦ ਨੂੰ ਵੰਡਾਉਂਦੇ ਹੋਏ ਸਾਹਿਤ ਨੂੰ ਕਿਸੇ ਨਾ ਕਿਸੇ ਢੰਗ ਨਾਲ ਮਾਰਕੀਟ ਦੇ ਜਿਹੜੇ ਬਹੁਤ ਮਾਰੂ ਪ੍ਰਭਾਵ ਨੇ ਉਹਨਾਂ ਨੂੰ ਨੁਮਾਇਆ ਕਰਨ, ਤੇ ਉਮੀਦ ਕੀਤੀ ਜਾ ਸਕਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਹਿਤ ਸਭਾਵਾਂ ਨੂੰ ਹੋਰ ਚੰਗੀ ਦਿਸ਼ਾ ਵਾਲੇ ਪਾਸੇ ਮੋੜ ਸਕੀਏ। ਇਹਨਾਂ ਹੀ ਲਫ਼ਜ਼ਾਂ ਨਾਲ ਇਸ ਵਿਚਾਰ ਚਰਚਾ ਨੂੰ ਅਸੀਂ ਸਮੇਟਦੇ ਹੋਏ ਉਮੀਦ ਕਰਨੇ ਹਾਂ ਕਿ ਜਿਹੜੇ ਸਾਡੇ ਸਰੋਤੇ ਨੇ ਉਹ ਇਸ 'ਤੇ ਵਿਚਾਰ ਕਰਨਗੇ ਔਰ ਹੋਰ ਕੋਸ਼ਿਸ਼ਾਂ ਕਰਨਗੇ ਕਿ ਅਸੀਂ ਸਾਹਿਤ ਨਾਲ ਜੁੜ ਸਕੀਏ, ਸਾਹਿਤ ਸਭਾਵਾਂ ਨਾਲ ਜੁੜ ਸਕੀਏ ਔਰ ਜਿਹੜਾ ਅੱਛਾ ਸਾਹਿਤ ਲਿਖਿਆ ਜਾ ਰਿਹਾ ਹੈ ਉਸ ਨੂੰ ਆਪਣੇ ਘਰਾਂ ਵਿੱਚ ਥਾਂ ਦਈਏ। ਕੋਈ ਨਾ ਕੋਈ ਕੋਨਾ ਘੱਟੋ ਘੱਟ ਸਾਡਾ ਐਸਾ ਜ਼ਰੂਰ ਹੋਣਾ ਚਾਹੀਦਾ ਕਿ ਅਸੀਂ ਇਹ ਕਹਿ ਸਕੀਏ ਕਿ ਇਹ ਮੇਰੀ ਪਰਸਨਲ ਲਾਇਬ੍ਰੇਰੀ ਹੈ। ਸੋ ਅਖੀਰ ਵਿੱਚ ਆਪਣੇ ਵੱਲੋਂ, ਆਲ ਇੰਡੀਆ ਰੇਡੀਓ jalandhar ਵੱਲੋਂ ਮੈਂ ਡਾਕਟਰ ਆਸਾ ਸਿੰਘ ਘੁੰਮਣ ਬਹੁਤ ਧੰਨਵਾਦੀ ਹਾਂ ਮਾਨਕ ਸਾਹਿਬ ਦਾ, ਮਾਨਖੇੜਾ ਜੀ ਦਾ, ਜੱਜ ਸਾਹਿਬ ਦਾ ਕਿ ਅੱਜ ਉਚੇਚੇ ਤੌਰ 'ਤੇ ਉਹ ਆਪਣੇ ਸਮੇਂ ਵਿੱਚੋਂ ਇਹ ਸਮਾਂ ਕੱਢ ਕੇ ਪੰਜਾਬ ਦੇ ਹਿੱਤ ਵਿੱਚ, ਪੰਜਾਬੀ ਸਾਹਿਤ ਦੇ ਹਿੱਤ ਵਿੱਚ ਆਪਣੇ ਜਿਹੜੇ ਵਿਚਾਰ ਨੇ ਉਹਨਾਂ ਨੇ ਇਸ ਵਿਚਾਰ ਚਰਚਾ ਵਿੱਚ ਸਮੂਹਕ ਤੌਰ 'ਤੇ ਸ਼ਾਮਲ ਕੀਤੇ ਨੇ। ਬਹੁਤ ਧੰਨਵਾਦ।